ਪਾਇਆ ਚੀਚੀ ਵਿੱਚ ਸੱਜਣਾ ਦਾ ਛੱਲਾ ਹੈ।
ਅੱਜ ਜਿਸ ਸਿੰਗਰ ਦੀ ਗੱਲ ਕਰਨ ਜਾ ਰਹੇ ਹਾਂ, ਉਹਨਾਂ ਨੂੰ ਅਖਾੜਿਆਂ ਦੀ ਰਾਣੀ ਕਿਹਾ ਜਾਂਦਾ ਹੈ। ਆਪਣੀ ਗਾਇਕੀ ਦੇ ਨਾਲ ਕਈ ਰਿਕਾਰਡ ਵੀ ਖੜੇ ਕਰ ਚੁੱਕੇ ਨੇ ਤੇ ਜਿਨ੍ਹਾਂ ਨੂੰ ਲੇਡੀ ਚਮਕੀਲਾ ਵੀ ਕਿਹਾ ਜਾਂਦਾ ਹੈ। ਮੈਂ ਗੱਲ ਕਰ ਰਿਹਾ ਪੰਜਾਬੀ ਗਾਇਕਾ Amrita Virk ਦੀ। ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ Amrita Virk ਦੀ ਲਾਈਫ, Family, ਸਟਰਗਲ ਬਾਰੇ, ਜਾਣਾਂਗੇ ਉਹਨਾਂ ਦੇ ਸੰਗੀਤਕ ਸਫ਼ਰ ਤੇ ਉਹਨਾਂ ਨੂੰ ਕਿਉਂ ਲੇਡੀ ਚਮਕੀਲਾ ਕਿਹਾ ਜਾਂਦਾ ਹੈ। ਦੋਸਤੋ, Amrita Virk ਬਾਰੇ ਅੱਗੇ ਜਾਣਨ ਤੋਂ ਪਹਿਲਾਂ ਜੇ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਨੀਚੇ ਦਿੱਤੇ ਰੈੱਡ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਤੇ ਪ੍ਰੈਸ ਕਰ ਲਵੋ ਤਾਂ ਜੋ ਆਉਣ ਵਾਲੀ ਵੀਡੀਓਜ਼ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। Amrita Virk ਨੂੰ ਚਾਹਣ ਵਾਲੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣ। ਅਸੀਂ ਪੰਜਾਬੀ ਖੇਤਰ ਨਾਲ ਜੁੜੇ ਸਿਤਾਰਿਆਂ ਬਾਰੇ ਜਾਣਕਾਰੀ ਤੇ ਉਹਨਾਂ ਦੀ ਬਾਇਓਗ੍ਰਾਫੀਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਤੁਸੀਂ ਉੱਪਰ ਦਿੱਤੇ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। Amrita Virk ਦਾ ਜਨਮ ਗਿਆਰਾਂ ਜੂਨ ਉੱਨੀ ਸੌ ਪਝੱਤਰ ਨੂੰ ਜਲੰਧਰ ਦੇ ਪਿੰਡ ਵਿਰਕ ਵਿੱਚ ਹੋਇਆ। Amrita Virk ਨੂੰ ਗਾਉਣ ਦੀ ਚੇਟਕ ਉਹਨਾਂ ਦੇ ਪਿਤਾ ਤੋਂ ਲੱਗੀ, ਕਿਉਂਕਿ ਉਹਨਾਂ ਦੇ ਪਿਤਾ ਵੀ ਗਾਉਣ ਦਾ ਸ਼ੌਂਕ ਰੱਖਦੇ ਸੀ। ਇਸ ਲਈ ਅੰਮ੍ਰਿਤਾ ਵੀ ਕਾਫੀ ਛੋਟੀ ਉਮਰ ਦੇ ਵਿੱਚ ਹੀ ਗਾਉਣ ਲੱਗ ਗਏ ਤੇ ਉਹਨਾਂ ਨੇ ਜੋ ਗਾਉਣ ਦੀ ਸਿੱਖਿਆ ਲਈ ਉਹ ਵੀ ਆਪਣੇ ਪਿਤਾ ਤੋਂ ਲਈ। Amrita Virk ਜਦੋਂ ਸਕੂਲ ਜਾਣ ਲੱਗੇ ਤਾਂ ਉਹਨਾਂ ਨੇ ਸੰਗੀਤਕ ਮੁਕਾਬਲਿਆਂ 'ਚ ਹਿੱਸਾ ਲੈਣਾ ਸ਼ੁਰੂ ਕੀਤਾ। ਉਹਨਾਂ ਨੂੰ ਸਭ ਤੋਂ ਵੱਧ ਅਮਰ ਸਿੰਘ ਚਮਕੀਲਾ ਸੁਣਨਾ ਪਸੰਦ ਸੀ ਤੇ ਉਹਨਾਂ ਨੇ ਪ੍ਰੋਗਰਾਮ ਦੇ ਵਿੱਚ ਵੀ ਅਮਰ ਸਿੰਘ ਚਮਕੀਲਾ ਦਾ ਮੈਂ ਤਲਵਾਰ ਕਲਗੀਧਰ ਸਭ ਤੋਂ ਵੱਧ ਗਾਇਆ। ਇਸੇ ਤਰ੍ਹਾਂ ਜਦੋਂ Amrita Virk ਦਸਵੀਂ ਦੇ ਵਿੱਚ ਹੋਏ ਤਾਂ ਉਸ ਸਮੇਂ ਵੀ ਉਹਨਾਂ ਨੇ ਸਕੂਲ ਦੇ ਵਿੱਚ ਇੱਕ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ, ਜਿੱਥੇ ਕਈ ਨਾਮਵਰ ਪੰਜਾਬੀ ਗਾਇਕ ਵੀ ਪਹੁੰਚੇ। ਉਹਨਾਂ ਸਭ ਨੂੰ Amrita Virk ਦੀ ਆਵਾਜ਼ ਬਹੁਤ ਪਸੰਦ ਆਈ ਤੇ ਕਾਫੀ ਸ਼ਾਬਾਸ਼ੀ ਵੀ ਦਿੱਤੀ। ਇਸ ਤੋਂ ਪਹਿਲਾਂ Amrita Virk ਸਿਰਫ ਸ਼ੌਂਕ ਲਈ ਗਾਉਂਦੇ ਸੀ, ਪਰ ਜਦੋਂ ਸਕੂਲ ਦੇ ਵਿੱਚ ਪ੍ਰੋਗਰਾਮ ਦੌਰਾਨ ਬੜੇ ਗਾਇਕਾਂ ਵੱਲੋਂ ਉਹਨਾਂ ਨੂੰ ਸ਼ਾਬਾਸ਼ੀ ਮਿਲੀ ਤਾਂ ਉਹਨਾਂ ਨੇ ਇਸ ਨੂੰ ਆਪਣਾ ਪ੍ਰੋਫੈਸ਼ਨ ਬਣਾਉਣ ਦੇ ਬਾਰੇ ਸੋਚਣਾ ਸ਼ੁਰੂ ਕੀਤਾ। ਫਿਰ ਉਹਨਾਂ ਨੂੰ ਮਰਹੂਮ ਪੰਜਾਬੀ ਗਾਇਕ ਮੇਜਰ ਰਾਜਸਥਾਨੀ ਦੇ ਨਾਲ ਗਾਉਣ ਦਾ ਮੌਕਾ ਮਿਲਿਆ। Amrita Virk ਨੇ ਉਹਨਾਂ ਦੇ ਨਾਲ ਅਖਾੜਿਆਂ ਤੇ ਗਾਉਣਾ ਸ਼ੁਰੂ ਕੀਤਾ। ਮੇਜਰ ਰਾਜਸਥਾਨੀ ਨਾਲ ਕੁਝ ਚਿਰ ਕੰਮ ਕਰਨ ਮਗਰੋਂ Amrita Virk ਨੇ ਸੋਲੋ ਐਲਬਮ ਕੀਤੀ। Amrita Virk ਦੱਸਦੇ ਨੇ ਕਿ ਉਹ ਇਸ ਲਈ ਅਲੱਗ ਹੋਏ ਕਿਉਂਕਿ ਉਸ ਸਮੇਂ ਦੁਗਾਣਾ ਗਾਇਕੀ ਨੂੰ ਠੀਕ ਨਹੀਂ ਸਮਝਿਆ ਜਾਂਦਾ ਸੀ ਤੇ ਉਹਨਾਂ ਦੇ ਮਾਤਾ-ਪਿਤਾ ਤੇ ਭਰਾ ਵੀ ਇਹੀ ਚਾਹੁੰਦੇ ਸੀ ਕਿ ਉਹ ਸੋਲੋ ਐਲਬਮਸ ਹੀ ਕਰਨ। ਇਸ ਲਈ ਸਾਲ ਉੱਨੀ ਸੌ ਅਠਾਨਵੇਂ ਵਿੱਚ Amrita Virk ਦੀ ਪਹਿਲੀ ਸੋਲੋ ਐਲਬਮ ਆਈ, ਜਿਸ ਦਾ ਨਾਮ ਸੀ ਕੱਲੀ ਬਹਿ ਕੇ ਰੋ ਲੈਂਦੀ ਆਂ। Amrita Virk ਦੀ ਪਹਿਲੀ ਐਲਬਮ ਕਾਫੀ ਹਿੱਟ ਹੋਈ ਤੇ ਲੋਕਾਂ ਨੇ ਕਾਫੀ ਪਿਆਰ ਦਿੱਤਾ। ਜਿਸ ਸਮੇਂ ਇਹ ਐਲਬਮ ਆਈ ਉਸ ਸਮੇਂ ਮਾਰਕੀਟ ਦੇ ਵਿੱਚ ਸੈਡ ਗੀਤਾਂ ਨੂੰ ਹੀ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਂਦਾ ਸੀ ਤੇ ਕੁੜੀਆਂ ਦੇ ਸੈਡ ਗੀਤਾਂ ਨੂੰ ਵੀ ਮੇਲ ਆਰਟਿਸਟ ਹੀ ਗਾਉਂਦੇ ਸੀ। Amrita Virk ਪਹਿਲੀ ਫੀਮੇਲ ਆਰਟਿਸਟ ਸੀ ਜਿਨ੍ਹਾਂ ਨੇ ਕੁੜੀਆਂ ਦੇ ਸੈਡ ਗੀਤ ਗਾਏ, ਜਿਸ ਕਰਕੇ ਉਹਨਾਂ ਦੀ ਪਹਿਲੀ ਐਲਬਮ ਦਰਸ਼ਕਾਂ ਨੇ ਕਾਫੀ ਪਸੰਦ ਕੀਤੀ। ਉਸ ਸਮੇਂ ਮਾਰਕੀਟ ਦੇ ਵਿੱਚ ਮੇਲ ਸਿੰਗਰਸ ਦਾ ਹੀ ਜ਼ੋਰ ਸੀ ਤੇ ਮਿਊਜ਼ਿਕ ਕੰਪਨੀਆਂ ਵੀ ਮੇਲ ਸਿੰਗਰਸ ਨੂੰ ਹੀ ਪਸੰਦ ਕਰਦੀਆਂ ਪਰ Amrita Virk ਆਪਣੀ ਪਹਿਲੀ ਐਲਬਮ ਦੇ ਨਾਲ ਦਰਸ਼ਕਾਂ ਦੇ ਦਿਲਾਂ ਤੇ ਆਪਣੀ ਛਾਪ ਛੱਡਣ 'ਚ ਕਾਮਯਾਬ ਰਹੇ। ਕੱਲੀ ਬਹਿ ਕੇ ਰੋ ਲੈਨੀ ਆਂ ਐਲਬਮ ਤੋਂ ਬਾਅਦ Amrita Virk ਦੇ ਗੀਤਾਂ ਦੀ ਡਿਮਾਂਡ ਮਾਰਕੀਟ ਦੇ ਵਿੱਚ ਇੰਨੀ ਜ਼ਿਆਦਾ ਵੱਧ ਗਈ ਕਿ ਸਾਲ ਉੱਨੀ ਸੌ ਨੜਿਨਵੇਂ ਦੇ ਵਿੱਚ ਉਹਨਾਂ ਦੀਆਂ ਬੈਕ ਟੂ ਬੈਕ ਦੋ ਨਹੀਂ, ਚਾਰ ਨਹੀਂ, ਨੌ ਦਸ ਦੇ ਕਰੀਬ ਐਲਬਮਜ਼ ਆਈਆਂ ਤੇ ਇਹ ਸਾਰੀਆਂ ਹੀ ਐਲਬਮਜ਼ ਹਿੱਟ ਰਹੀਆਂ। Amrita Virk ਹੁਣ ਤੱਕ ਪੈਂਹਠ ਦੇ ਕਰੀਬ ਐਲਬਮ ਦੇ ਚੁੱਕੇ ਨੇ, ਜਿਨ੍ਹਾਂ ਵਿੱਚੋਂ ਕੁਝ ਹਿੱਟ ਐਲਬਮਜ਼ ਦੇ ਨਾਮ ਲਈਏ ਤਾਂ ਯਾਦ ਕਰ ਵੇਲਾ, ਦਿਲ ਟੁੱਟਿਆ ਲੱਗਦਾ, ਦਿਲ ਦੀ ਵਹੀ, ਡੋਲੀ ਹੁਣੇ ਤੁਰੀ ਆ, ਤੇਰੀਆਂ ਨਿਸ਼ਾਨੀਆਂ, ਬਦਲ ਗਿਆ ਅੱਖੀਆਂ, ਟੁੱਟ ਕੇ ਸ਼ਰੀਕ ਬਣ ਗਿਆ ਤੇ ਹੋਰ ਵੀ ਕਈ ਐਲਬਮਜ਼ ਨੇ ਜੋ ਸੁਪਰ ਹਿੱਟ ਰਹੀਆਂ। Amrita Virk ਹੁਣ ਤੱਕ ਚਾਰ ਸੌ ਤੋਂ ਵੀ ਵੱਧ ਸੋਲੋ ਗੀਤ ਗਾ ਚੁੱਕੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ Amrita Virk ਨੂੰ ਲੇਡੀ ਚਮਕੀਲਾ ਕਿਉਂ ਕਿਹਾ ਜਾਂਦਾ ਹੈ। Amrita Virk ਦੇ ਪਿਤਾ ਜੀ ਅਮਰ ਸਿੰਘ ਚਮਕੀਲਾ ਨੂੰ ਸੁਣਨਾ ਕਾਫੀ ਪਸੰਦ ਕਰਦੇ ਸੀ ਤੇ ਅੰਮ੍ਰਿਤਾ ਵੀ ਛੋਟੀ ਹੁੰਦੀ ਅਮਰ ਸਿੰਘ ਚਮਕੀਲਾ ਦੇ ਗੀਤ ਸੁਣਦੇ ਤੇ ਗਾਉਂਦੇ ਸੀ। ਅੰਮ੍ਰਿਤਾ ਮੈਂ ਤਲਵਾਰ ਕਲਗੀਧਰ ਦੀ ਬਹੁਤ ਗਾਉਂਦੇ ਸੀ, ਜਿਸ ਕਰਕੇ ਉਹਨਾਂ ਨੂੰ ਲੇਡੀ ਚਮਕੀਲਾ ਵੀ ਕਿਹਾ ਜਾਂਦਾ ਹੈ ਤੇ ਉਹ ਅਮਰ ਸਿੰਘ ਚਮਕੀਲਾ ਨੂੰ ਹੀ ਆਪਣਾ ਗੁਰੂ ਵੀ ਮੰਨਦੇ ਨੇ। Amrita Virk ਦੀ ਪਰਸਨਲ ਲਾਈਫ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਦੇ ਵਿੱਚ ਉਹਨਾਂ ਦਾ ਵਿਆਹ ਮਲਕੀਤ ਸਿੰਘ ਬੇਗੋਵਾਲ ਦੇ ਨਾਲ ਹੋਇਆ। ਵਿਆਹ ਤੋਂ ਬਾਅਦ ਘਰ ਦੇ ਵਿੱਚ ਇੱਕ ਬੇਟੇ ਤੇ ਇੱਕ ਬੇਟੀ ਦਾ ਜਨਮ ਹੋਇਆ। ਬੇਟੇ ਦਾ ਨਾਮ ਹੈ ਰਾਘਵ ਤੇ ਬੇਟੀ ਦਾ ਨਾਮ ਹੈ ਸਮਾਈਲੀ। ਬੇਟਾ ਰਾਘਵ ਵੀ ਗਾਉਣ ਦਾ ਸ਼ੌਂਕ ਰੱਖਦਾ ਹੈ। ਅੰਮ੍ਰਿਤਾ ਆਪਣੇ ਪਰਿਵਾਰ ਦੇ ਨਾਲ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਪਰ ਸਮੇਂ-ਸਮੇਂ ਤੇ ਉਹ ਇੰਡੀਆ ਆਉਂਦੇ ਰਹਿੰਦੇ ਨੇ। ਇਹ ਸੀ ਜਾਣਕਾਰੀ Amrita Virk ਦੇ ਸੰਗੀਤਕ ਸਫ਼ਰ ਦੀ। ਹੁਣ ਤੁਹਾਨੂੰ ਦੱਸਦੇ ਹਾਂ ਉਹਨਾਂ ਦੇ ਬਾਰੇ ਕੁਝ ਹੋਰ ਜਾਣਕਾਰੀ ਤੇ ਉਹ ਕਿਹੜੇ-ਕਿਹੜੇ ਰਿਕਾਰਡ ਬਣਾ ਚੁੱਕੇ ਨੇ। Amrita Virk ਦੇ ਰਿਕਾਰਡਸ ਦੀ ਗੱਲ ਕਰੀਏ ਤਾਂ ਉਹਨਾਂ ਦੇ ਅਖਾੜਿਆਂ ਨੂੰ ਪੰਜਾਬੀ ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ ਹੈ। ਉਹਨਾਂ ਦੀ ਸਟੇਜ ਤੇ ਪਰਫਾਰਮੈਂਸ ਤੇ ਗਾਉਣ ਦੇ ਅੰਦਾਜ਼ ਨੂੰ ਇੰਨਾ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਕਿ ਉਹਨਾਂ ਦੇ ਨਾਂ ਤੇ ਇੱਕ ਮਹੀਨੇ ਦੇ ਵਿੱਚ ਚਾਲੀ ਅਖਾੜੇ ਲਾਉਣ ਦਾ ਰਿਕਾਰਡ ਹੈ, ਜਿਸ ਕਰਕੇ ਉਹਨਾਂ ਨੂੰ ਅਖਾੜਿਆਂ ਦੀ ਰਾਣੀ ਵੀ ਕਿਹਾ ਜਾਂਦਾ ਹੈ। Amrita Virk ਨੇ ਇੱਕ ਸਾਲ ਦੇ ਵਿੱਚ ਸਭ ਤੋਂ ਵੱਧ ਐਲਬਮਜ਼ ਰਿਲੀਜ਼ ਕੀਤੀਆਂ ਨੇ। ਉਹ ਇੱਕ ਸਾਲ ਦੇ ਵਿੱਚ ਦਸ ਦੇ ਕਰੀਬ ਐਲਬਮਜ਼ ਰਿਲੀਜ਼ ਕਰ ਚੁੱਕੇ ਨੇ। Amrita Virk ਦੇ ਪਤੀ ਮਲਕੀਤ ਸਿੰਘ ਬੇਗੋਵਾਲ ਵੀ ਲਿਖਣ ਦਾ ਸ਼ੌਂਕ ਰੱਖਦੇ ਨੇ। ਸੋ ਦੋਸਤੋ, ਇਹ ਸੀ ਜਾਣਕਾਰੀ ਪੰਜਾਬੀ ਗਾਇਕਾ Amrita Virk ਬਾਰੇ। ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਜਿਵੇਂ ਹੁਣ ਤੱਕ ਦਰਸ਼ਕਾਂ ਦਾ ਪਿਆਰ ਮਿਲਦਾ ਰਿਹਾ ਹੈ, ਅੱਗੇ ਵੀ ਮਿਲਦਾ ਰਹੇ ਤੇ ਇਸੇ ਤਰ੍ਹਾਂ ਉਹ ਸੋਹਣੇ ਸੋਹਣੇ ਗੀਤ ਲੈ ਕੇ ਆਉਂਦੇ ਰਹਿਣ। ਤੁਹਾਨੂੰ ਅੱਜ ਦੀ ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਔਰ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ, ਔਰ ਜੇ ਪਸੰਦ ਨਹੀਂ ਆਈ ਤਾਂ ਵੀਡੀਓ ਨੂੰ ਡਿਸਲਾਈਕ ਕਰਨ ਦੇ ਨਾਲ ਨਾਲ ਕਮੈਂਟ ਕਰਕੇ ਕਾਰਨ ਵੀ ਜ਼ਰੂਰ ਦੱਸਿਓ ਤਾਂ ਜੋ ਅੱਗੇ ਤੋਂ ਉਸ ਗੱਲ ਦਾ ਧਿਆਨ ਰੱਖ ਸਕੀਏ। ਕੋਈ ਵੀ ਜਾਣਕਾਰੀ ਗਲਤ ਲੱਗਦੀ ਹੋਵੇ ਜਾਂ ਜ਼ਰੂਰੀ ਜਾਣਕਾਰੀ ਰਹਿ ਗਈ ਹੋਵੇ ਤਾਂ ਕਮੈਂਟ ਰਾਹੀਂ ਸਾਂਝੀ ਜ਼ਰੂਰ ਕਰਿਓ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਚੈਨਲ ਨਾਲ ਜੁੜੇ ਰਹੋ।